ਗਰੀਬ ਇੱਕ ਹਫਤਾ ਪਹਿਲਾਂ ਸਾਈਲੋ ਗੋਦਾਮ ਸੁਨਾਮ ਦੇ ਬਾਹਰ ਧਰਨੇ ਦੌਰਾਨ ਜਾਨ ਗਵਾਉਣ ਵਾਲੇ ਕਿਸਾਨ ਦਾ ਅਜੇ ਤੱਕ ਸਸਕਾਰ ਨਹੀਂ ਹੋਇਆ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਮ੍ਰਿਤਕ ਕਿਸਾਨ ਕਰਮਜੀਤ ਸਿੰਘ ਸੰਗਤਪੁਰਾ ਦਾ ਪੋਸਟਮਾਰਟਮ ਉਦੋਂ ਤੱਕ ਨਹੀਂ ਕਰਵਾਇਆ ਜਾਵੇਗਾ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਕਰਮਜੀਤ ਸਿੰਘ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਇਕਲੌਤਾ ਜੀ ਸੀ ਇਸ ਲਈ ਕਿਸਾਨਾਂ ਵੱਲੋਂ ਪਰਿਵਾਰ ਨੂੰ 10 ਲੱਖ ਰੁਪਏ ਮੁਆਵਜ਼ਾ ਇੱਕ ਸਰਕਾਰੀ ਨੌਕਰੀ ਅਤੇ ਕਰਜ਼ੇ ਤੇ ਪੂਰੀ ਲੀਕ ਮਾਰਨ ਦੀ ਮੰਗ ਕੀਤੀ ਜਾ ਰਹੀ ਹੈ ਇਨਾ ਮੰਗਾ ਨੂੰ ਲੈ ਕੇ ਲਹਿਰਾ ਗਾਗਾ ਦੇ ਐਸ ਡੀ ਐਮ ਦਫਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਏਕ ਦਾ ਉਗਰਾਹਾ ਅਤੇ ਪਰਿਵਾਰ ਦਾ ਦਰਣਾ ਅੱਜ 6ਵੇਂ ਦਿਨ ਵੀ ਜਾਰੀ ਹੈ ਮੇਰਕਾਰ ਵਾਲੇ ਸੀਗੇ ਦਰਨੇ ਤੇ ਗਏ ਸੀਗੇ ਜੀ ਸਾਡੇ ਕੋਈ ਤਾਂ ਕੋਈ ਜ਼ਮੀਨ ਬਣੀ ਹੈਗੀ ਸੀਗੀ ਜੀ ਉਸ ਤਾਂ ਇਨਾ ਭੈਣਾ ਭਰਾਵਾਂ ਦੇ ਸਿਰ ਤੇ ਆਪ ਦਾ ਟਾਈਮ ਪਾਸ ਕਰਦੇ ਸੀਗੇ ਜੀ ਇਹਨਾਂ ਤੋਂ ਕਿਉਂ ਲੈਣਾ ਦੇਣਾ ਤੀਗਾ ਸਾਡੇ ਕੋਲੇ ਕਿਹੜਾ ਕੁਝ ਹੋਰ ਹੈਗਾ ਸੀਗਾ ਜੀ ਉਥੇ ਦਿਲ ਦਾ ਦੌਰਾ ਕਹਿੰਦੇ ਨੇਗੇ ਵੀ ਪੇ ਹੈਗਾ ਟਾੜੇ ਜਾਂਦੇ ਸਰ ਉਹਨਾਂ ਦੀ ਮੌਤ ਹੋ ਗਈ ਵੀਰ ਸਾਡੇ ਬਥੇਰੇ ਲੈ ਕੇ ਗਏ ਸੀਗੇ ਪਰ ਇਹਨਾਂ ਦੀ ਤਾਂ ਕੋਈ ਪੇਸ਼ਵਰ ਨਹੀਂ ਚੱਲੀ ਹੈਗੀ ਜੀ ਅੱਜ ਅਸੀਂ ਬੇਰੁਜ਼ਗਾਰਾਂ ਜੀ 7 ਦਿਨ ਹੋ ਗਏ ਸਾਨੂੰ ਇੱਥੇ ਬੈਠਾ ਨੂੰ ਸਾਡੀ ਕੋਈ ਸੁਣਵਾਈ ਨਹੀਂ ਕੋਈ ਕਰਦਾ ਹੈਗਾ ਜੀ ਜਾਂ ਕੋਈ ਲੀਡਰਾਂ ਦਾ ਕੋਈ ਪੁੱਤ ਮਰ ਜੇ ਜਾਂ ਉਹਨਾਂ ਦਾ ਕੋਈ ਕੁੱਤਾ ਮਰ ਜੇ ਉਹਨਾਂ ਨੂੰ ਕੋਈ ਸਲਾਮੀ ਨਹੀਂ ਦਿੰਦੇ ਹੈਗੇ ਇਹ ਸਾਡੇ ਬੰਦੇ ਨੂੰ 7 ਦਿਨ ਹੋ ਗਏ ਇੱਥੇ ਪਿਆ ਨੂੰ ਸਾਡੀ ਕਿਉਂ ਨਹੀਂ ਕੋਈ ਸਾਡੀ ਪੁੱਛਦਾ ਹੈਗਾ ਪੁੱਛਣ ਤਾਂ ਸਹੀ ਸਾਨੂੰ ਕਿਉਂ ਨਹੀਂ ਸਾਨੂੰ ਪੁੱਛਦਾ ਹੈਗਾ ਪਰਿਵਾਰ 'ਚ ਕਰਵਾਉਣ ਵਾਲਾ ਕੌਣ ਸੀ ਪਰਿਵਾਰ 'ਚ ਸਾਡਾ ਉਹੀ ਕਰਵਾਉਣ ਵਾਲਾ ਸੀਗਾ ਜੀ ਸਾਡਾ ਘਰ ਉਸੇ ਨਾਲ ਹੀ ਸੀਗਾ ਜੀ ਕਿਉਂ ਸਾਡੇ ਕੋਲ ਜਦੋਂ ਜ਼ਮੀਨ ਹੀ ਨਹੀਂ ਸੀਗੀ ਦੀਵਿ ਮਾਨੀ ਜਾਊਗੀ ਕਿੱਥੇ ਜੀ ਆਪਦੇ ਬੰਦੇ ਨਾ ਹੀ ਰਾਣੀ ਹੈ ਜੀ ਸਾਨੂੰ ਸਾਰੀ ਉਸੇ ਦਾ ਸੀਗਾ ਜੀ ਇਸ ਤਰ੍ਹਾਂ ਦੀ ਮੰਗ ਕਰਦੇ ਧਰਨੇ ਦੇ ਵਿੱਚ ਬੈਠੇ ਹਾਂ ਅਸੀਂ ਮੰਗ ਇਹ ਕਰਦੇ ਹਾਂ ਜੀ ਸਾਡਾ ਜਿਹੜਾ ਕਰਜ਼ਾ ਹੈ ਉਹ ਮਾਫ਼ ਕੀਤਾ ਜਾਵੇ ਬਾਕੀ ਜਿਹੜਾ ਮਨ ਦਾ ਮਾਨ ਸਮਾਨ ਉਹ ਦਿੱਤਾ ਜਾਵੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਬੇਰੁਜ਼ਗਾਰ ਬੱਚੇ ਨੇ ਮੇਰੇ ਦੋਨੇ ਇਨਾਂ ਕੋਲੇ ਕੋਈ ਉਹ ਨਹੀਂ ਹੈਗਾ ਜੀ ਬਾਕੀ ਜੋ ਸਾਡੇ ਭਰਾ ਬੈਠੇ ਨੇ ਮੇਰੀ ਮਦਦ ਕਰਦੇ ਨੇ ਉਹ ਮੇਰੇ ਨਾਲ ਹਰਦਮ ਮੇਰੇ ਨਾਲ ਨਹੀਂ ਸੰਸਕਾਰ ਕਿਉਂ ਤੱਕ ਨਹੀਂ ਕਰਦੇ ਅਸੀਂ ਉਹਨਾਂ ਚਿਰ ਕੋਈ ਸੰਸਕਰਨ ਕਰਦੇ ਨਹੀਂ ਹੈਗੇ ਜੀ ਜਿੰਨਾ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਹੈਗੇ ਅੱਜ ਜੋ ਧਰਨਾ ਹੈ ਸਾਡਾ ਜੋ ਕਰਮਜੀਤ ਸਿੰਘ ਸੰਗਤਪੁਰਾ 11 ਤਰੀਕ ਨੂੰ ਅਸੀਂ ਸੇਹਲੂ ਜੋ ਗੋਡਾਊਨ ਨੇ ਉੱਥੇ ਜ਼ਿਲ੍ਹਾ ਪਧਰੀ ਧਰਨਾ ਰੱਖਿਆ ਸੀ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸਾਡੀਆਂ ਭੈਣਾਂ ਉਸ ਧਰਨੇ 'ਚ ਪਹੁੰਚੀਆਂ ਜਿੱਥੇ ਸਾਡਾ ਇਹ ਨੌਜਵਾਨ ਕਰਮਜੀਤ ਸਿੰਘ ਸਰਕਾਰ ਦੀਆਂ ਜਾਂ ਐ ਕਹੀਦੀ ਵੀ ਸਾਡਾ ਪਾਣੀ ਸਾਡੀ ਧਰਤੀ ਗੰਧਲੀ ਹੋਊਗੀ ਅੱਜ ਅਸੀਂ ਸਾਰੇ ਹੀ ਬਿਮਾਰੀਆਂ ਤੋਂ ਪੀੜਤਾਂ ਤਾਂ ਉੱਥੇ ਸਾਡੇ ਇਸ ਕਰਮਜੀਤ ਸਿੰਘ ਨੂੰ ਅਟੈਕ ਆਇਆ ਜਿਸ ਨੂੰ ਅਸੀਂ ਚੱਕ ਕੇ ਸੰਗਰੂਰ ਹਸਪਤਾਲ ਚਲ ਗਏ ਉਦੋਂ ਬਾਅਦ ਪਟਿਆਲੇ ਲੈ ਕੇ ਗਏ ਹਰ ਕੋਸ਼ਿਸ਼ ਕੀਤੀ ਉਸ ਨੂੰ ਬਚਾਉਣ ਦੀ ਖਾਤਰ ਕਿਉਂਕਿ ਸਾਡੀ ਜਥੇਬੰਦੀ ਦੇ ਵਿੱਚ ਅਸੀਂ ਸਾਡੇ ਇਹ ਬੇਜ਼ਮੀਨੇ ਕਿਸਾਨ ਮਜ਼ਦੂਰ ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਅੱਖੋਂ ਪਰੋਖੇ ਕੀਤਾ ਹੋਇਆ ਹੈ ਸਾਡੇ ਪਾਸਾ ਉਹ ਨੌਜਵਾਨ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਭੇਡ ਚੜ ਗਿਆ ਲਗਾਤਾਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਪਲੀਪਾਂਤ ਜਾਣਕਾਰੀ ਹੈ ਵੀ ਜਿਹੜੀ ਇਹ ਜਥੇਬੰਦੀ ਹੈ ਜਿਹਦਾ ਮਕਸਦ ਪੀੜਤ ਪਰਿਵਾਰਾਂ ਨੂੰ ਜਿਨ੍ਹਾਂ ਦਾ ਮੁਖੀ ਅੱਜ ਇਸ ਸੰਸਾਰ ਤੋਂ ਚਲਾ ਗਿਆ ਪਰਿਵਾਰ ਨੂੰ ਰਾਹਤ ਮਿਲੇ ਉਹਨਾਂ ਨੂੰ ਭਾਵੇਂ ਉਹ ਕਰਮਜੀਤ ਸਿੰਘ ਤਾਂ ਨਹੀਂ ਸੀ ਲਿਆ ਸਕਦੇ ਪਰ ਅਸੀਂ ਉਸ ਪਰਿਵਾਰ ਨੂੰ ਫੌਰੀ ਰਾਹਤ 10 ਲੱਖ ਰੁਪਇਆ ਪਰਿਵਾਰ ਨੂੰ ਨੌਕਰੀ ਉਹਦੇ ਸਰ ਜੋ ਵੀ ਕਰਦਾ ਹੈ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੈ ਉਹ ਤੇ ਲਖੀਰ ਮਾਰੀ ਜਾਵੇ ਕਿਉਂਕਿ ਅੱਗੇ ਤੋਂ ਕੋਈ ਨੌਬਤ ਨਾ ਆਵੇ ਉਹ ਪਰਿਵਾਰ ਹੈ ਜਿਹੜਾ ਸੁੱਖ ਦੀ ਰੋਟੀ ਖਾਂਦਾ ਰਹੇ ਇਸ ਕਰਕੇ ਅਸੀਂ ਲਗਾਤਾਰ ਇਹ ਧਰਨਾ ਜਿਹੜਾ ਚੱਲ ਰਿਹਾ ਹੈਗਾ ਭਾਵੇਂ ਕਈ ਵਾਰੀ ਮੀਟਿੰਗਾਂ ਹੋ ਗਈਆਂ ਕਦੇ ਇੱਥੇ ਦੀ ਚੋਣ ਜਾਬਤਾ ਲੱਗਿਆ 2017 ਦੇ ਵਿੱਚ ਵੀ ਸਾਡਾ ਇੱਕ ਕਿਸਾਨ ਪ੍ਰੀਤ ਸਿੰਘ ਛਾਈਲੀ ਜਿਹੜਾ ਸਾਡੀ ਇੱਕ ਵਿਸਥੀ ਕਰਦਾ ਹੁੰਦਾ ਸੀ ਇੱਥੇ ਲੈਦੇ ਥਾਣੇ ਦੇ ਅੱਗੇ ਉਹ ਬੋਲਦਾ ਬੋਲਦਾ ਪ੍ਰਾਂਤ ਆ ਗਿਆ ਸੀ ਉਸ ਨੂੰ ਵੀ ਅਸੀਂ ਉਸ ਸਮੇਂ ਕੋਣ ਜਾਵਤੇ ਜੀ ਬਣਦੀ ਜਿਹੜੀ ਮੁਆਵਜ਼ਾ ਲੈਤਾ ਸੀਗਾ ਇਸ ਲਈ ਅਸੀਂ ਅੱਜ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਚਾਹੇ ਲੰਬਾ ਲੈ ਜੋ ਸਾਨੂੰ ਹੋਰ ਸਖਤ ਕਦਮ ਚੱਕਣਾ ਪਊਗਾ ਭਾਵੇਂ ਅੱਜ ਕਣਕ ਦੇ ਸੀਜ਼ਨ ਦਾ ਜੋਰ ਹੈ ਪਰ ਸਾਡੀ ਜਥੇਬੰਦੀ ਅਸੀਂ ਕਹਿਣੀ ਕਰਨੀ ਦੇ ਪੂਰੇ ਆ ਇਸ ਲਈ ਅਸੀਂ ਸਰਕਾਰ ਤੋਂ ਫੇਰ ਮੰਗ ਕਰਦੇ ਆਂ ਵੀ ਉਸ ਪਰਿਵਾਰ ਨੂੰ ਰਾਹਤ ਦਿੱਤੀ ਜਾਵੇ ਜਿਹੜਾ ਤੁਸੀਂ ਇਹ ਪਿੱਛੇ ਮੋਰਚਾ ਦੇਖ ਰਹੇ ਹੋ ਇਹ ਮੋਰਚਾ ਲੱਗੇ ਨੂੰ ਅੱਜ ਛੇਵਾਂ ਦਿਨ ਹੈਗਾ ਐਸਜੀਐਮ ਦਫ਼ਤਰ ਲੈਹਰਾ ਵਿਖੇ ਸਾਡਾ ਕਿਸਾਨ ਇੱਕ ਜਿਹੜਾ ਕਿਸਾਨਾਂ ਦੀ ਲੜਾਈ ਲੜਦਾ ਮੰਗਾ ਦੇ ਜਿਹੜਾ ਹੈਗਾ ਸੈਲੋ ਸੁਨਾਮ ਵਿਖੇ 11 ਤਰੀਕ ਨੂੰ ਜਿਹੜਾ ਸੈਲੋ ਦਾ ਸਰਕਾਰੀਕਰਨ ਕਰਨ ਕਰਕੇ ਜਿਹੜੀ ਮੰਗ ਸੀਗੀ ਕਿਸਾਨਾਂ ਦੀ ਉਸ ਨੂੰ ਲੈ ਕੇ ਸੁਨਾਮ ਵਿਖੇ ਮੋਰਚਾ ਲਾਇਆ ਸੀਗਾ ਇੱਕ ਦਿਨ ਦਾ ਉਸ ਮੋਰਚੇ ਦੇ ਵਿੱਚ ਸਾਡਾ ਕਰਮਜੀਤ ਕਿਸਾਨ ਹੈ ਜਿਹੜਾ ਉਹ ਸ਼ਹੀਦ ਹੋਇਆ ਔਰ ਉਹਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਛੇਵੇਂ ਦਿਨ ਦੇ ਵਿੱਚ ਇੱਥੇ ਜਿਹੜਾ ਐਸਡੀਐਮ ਦਫ਼ਤਰ ਪੱਕਾ ਮੋਰਚਾ ਦਾ ਹੀ ਬੈਠੇ ਆਂ ਗਿਣਤੀ ਹਰ ਰੋਜ਼ ਜਿਹੜੀ ਹੈ ਬਾਦੀ ਜਾ ਰਹੀ ਹੈ ਪਿੰਡਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਹੈਗਾ ਸਾਡੀ ਮੰਗ ਹੈ ਕਿ ਸ਼ਹੀਦ ਕਰਮਜੀਤ ਕਰਮਜੀਤ ਸਿੰਘ ਸੰਗਤਪੁਰਾ ਨੂੰ ਇਨਸਾਫ ਦਿਵਾਇਆ ਜਾਵੇ 10 ਲੱਖ ਮੁਆਵਜ਼ਾ ਇੱਕ ਜੀ ਨੂੰ ਨੌਕਰੀ ਤੇ ਸਾਰੇ ਕਰਜ਼ੇ ਦੇ ਲੀਕ ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਕਿਉਂਕਿ ਸਾਡੀ ਭਾਰਤੀ ਕਿਸਾਨ ਜੁੰਡੀਆਂ ਦੀ ਏਕਤਾ ਗ੍ਰਾਹਾਂ ਦੀ ਸ਼ੁਰੂ ਤੋਂ ਇਹੀ ਮੰਗ ਹੈ ਔਰ ਅਸੀਂ ਇਹਨੂੰ ਪੂਰੀ ਕਰਦੇ ਵੀ ਆਏ ਆਂ ਔਰ ਕਰਾਉਂਦੇ ਵੀ ਰਹਾਂਗੇ ਕਿਉਂ ਮੀਟਿੰਗਾਂ ਕੋਈ ਪ੍ਰਸ਼ਾਸਨ ਨਾਲ ਤੁਹਾਡੇ ਕੋਈ ਮੀਟਿੰਗਾਂ ਹੋਈਆਂ ਇਸ ਸੰਬੰਧੀ ਦੇਖੋ ਇੱਕ ਦੋ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ ਉਹ ਬੇਸ਼ਿੱਟਾਂ ਨਿਕਲੀਆਂ ਕਿਉਂਕਿ ਪ੍ਰਸ਼ਾਸਨ ਇਸ ਗੱਲ ਦੇ ਉੱਤੇ ਨਹੀਂ ਆਉਣਾ ਚਾਹੁੰਦਾ ਜੋ ਸਾਡੀ ਮੰਗ ਹੈਗੀ ਜੋ ਅਸੀਂ ਪੂਰੀ ਕਰਾਉਣਾ ਚਾਹੁੰਦੇ ਆਂ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਮੁਆਵਜ਼ਾ ਪੂਰਾ 10 ਲੱਖ ਰੁਪਇਆ ਤੇ ਇੱਕ ਜੀ ਨੂੰ ਨੌਕਰੀ ਤੇ ਸਾਰੇ ਕਰਜ਼ੇ ਦੇ ਲੇਖ ਜਿਹੜਾ ਉਹ ਗੈਰ ਹੈ ਚਾਹੇ ਸਰਕਾਰੀ ਲੋਕ ਸਵਤ ਚੋਣਾਂ ਲੱਗੀਆਂ ਚੋਣ ਜਾਬਤਾ ਲੱਗਾ ਹੈ ਕਿ ਉਹਦੇ ਮੱਦੇ ਨਜ਼ਰ ਤੁਹਾਨੂੰ ਲੱਗਦਾ ਵੀ ਇਹ ਥੋੜੀ ਮੰਕੂਰੀ ਦੇਖੋ ਜੇ ਕੱਲ ਚੋਣ ਜਾਬਤੇ ਦੀਆਂ ਚੋਣ ਜਾਬਤੇ ਅਸਰ ਲੱਗਦੀ ਰਹਿੰਦੇ ਆ ਜੇ ਤੁਹਾਨੂੰ ਪਿੱਛੇ ਜਾ ਯਾਦ ਕਰਾ ਦੇਵਾਂ ਤਾਂ ਛਾਲ ਦੀ ਦਾ ਸਾਡਾ ਇੱਕ ਕਿਸਾਨ ਆ ਪ੍ਰੀਤਮ ਜਿਹੜਾ ਉਹ ਸ਼ਹੀਦ ਹੋਇਆ ਸੀਗਾ 2017 ਦੇ ਵਿੱਚ ਜੇ ਉਦੋਂ ਵੀ ਜਿਹੜਾ ਕੋਰਟ ਆਫ ਕੰਡਕਟ ਲੱਗਿਆ ਸੀ ਯਾਨੀ ਚੋਣ ਜਾਬਤਾ ਲੱਗਿਆ ਹੋਇਆ ਸੀਗਾ ਉਦੋਂ ਵੀ ਉਸ ਕਿਸਾਨ ਨੂੰ ਅਸੀਂ ਨੇ ਧਰਨਾ ਲਾ ਕੇ ਇਸੇ ਦਫ਼ਤਰ ਦੇ ਵਿੱਚ ਜਿਹੜਾ ਮੁਆਵਜ਼ਾ ਦਵਾਇਆ ਸੀਗਾ ਔਰ ਸਰਕਾਰ ਨੇ ਉਸ ਨੂੰ ਪੂਰਾ ਮੁਆਵਜ਼ਾ ਦਿੱਤਾ ਸੀਗਾ ਇਸ ਕਰਕੇ ਸਾਨੂੰ ਨਹੀਂ ਲੱਗਦਾ ਵੀ ਕੋਈ ਚੋਣ ਜਾਬਤੇ ਦਾ ਇਸ ਤੇ ਕੋਈ ਅਸਰ ਹੋਏਗਾ ਕਿਉਂਕਿ ਕਿਸਾਨਾਂ ਦੇ ਤਰਨੇ ਅਕਸਰ ਉਹ ਕੋਈ ਆਮ ਕਿਸਾਨ ਨਹੀਂ ਹੈ ਕਰਮਜੀਤ ਸਿੰਘ ਕਿਸਾਨਾਂ ਵਾਸਤੇ ਲੜਿਆ ਇੱਕ ਕਿਸਾਨ ਲਹਿਰ ਦਾ ਸ਼ਹੀਦ ਹੈ ਇਸ ਕਰਕੇ ਸਰਕਾਰ ਨੂੰ ਮੁਆਵਜ਼ਾ ਦੇਣਾ ਪਊਗਾ ਸੰਸਕਰ ਕਰਤਾ ਨਹੀਂ ਹਜੇ ਕਰਮਜੀਤ ਸਿੰਘ ਦਾ ਸੰਸਕਰ ਨਹੀਂ ਕਰਿਆ ਕਿਉਂਕਿ ਪਰਿਵਾਰ ਸਾਡੇ ਨਾਲ ਸਹਿਮਤ ਹੈਗਾ ਜਥੇਬੰਦੀ ਮੋਰਚਾ ਲਾਈ ਬੈਠੀ ਹੈਗੀ ਉਹ ਪਟਿਆਲਾ ਦੇ ਵਿੱਚ ਜਿਹੜਾ ਕਿਸਾਨ ਸੰਗਤਪੁਰਾ ਦਾ ਕਰਮਜੀਤ ਸਿੰਘ ਹੈਗਾ ਉਹਦੇ ਜਿਹੜੀ ਮ੍ਰਿਤਕ ਦੀ ਹੈਗੀ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਚ ਪਏ ਨੂੰ ਅੱਜ 7ਵਾਂ ਦਿਨ ਹੋ ਗਿਆ ਹੈ। ਕਿੰਨਾ ਟਾਈਮ ਪ੍ਰਦਰਸ਼ਨ ਚੱਲ ਰਿਹਾ ਹੈ? ਹਾਂਜੀ। ਪ੍ਰਦਰਸ਼ਨ ਕਿੰਨਾ ਟਾਈਮ ਚੱਲ ਰਿਹਾ ਹੋਵੇਗਾ? ਪ੍ਰਦਰਸ਼ਨ ਸਾਨੂੰ ਕਿੰਨਾ ਵੀ ਟਾਈਮ ਲੱਗ ਜੇ ਅਸੀਂ ਪੂਰਾ ਮੁਆਵਜ਼ਾ ਲੈ ਕੇ ਉਠਾਂਗੇ ਤੇ ਪੂਰੀਆਂ ਮੰਗਾਂ ਨੂੰ ਜਿਹੜੇ ਉਹ ਲਾਗੂ ਕਰਾ ਕੇ ਉਠਾਂਗੇ।